ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਮੂਸੇ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ, ਹੀਰੇ ਵੀਰ ਦੇ ਘਰ ਆਏ ਹਾਂ। ਦੋਸਤੋ, ਅੱਜ ਤੁਹਾਨੂੰ ਵੈਸੇ ਆਪਾਂ ਟੋਟਲ 5 ਨਗ ਦਿਖਾਉਣੇ ਆ, 3 ਮੱਝਾਂ ਦਿਖਾਵਾਂਗੇ, 2 ਵਹਿੜਾਂ। ਮਾਲ ਸੂਇਆ ਸੁਆਇਆ, ਠੀਕ ਹੈ ਜੀ। ਬਾਕੀ ਪ੍ਰੋਪਰ ਡਿਟੇਲ ਆਪਾਂ ਹੀਰੇ ਤੋਂ ਲੈ ਲਾਂਗੇ। ਸੋ ਜਿਹੜੇ ਵੀ ਫਾਰਮਰ ਭਰਾ, ਠੀਕ ਹੈ ਜੀ, ਸੌਦਾ ਕਰਨਗੇ, ਸੋ ਸਟਾਰਟਿੰਗ ਤੋਂ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਜਿਹੜੇ ਪਸ਼ੂ ਸੂਏ ਸੁਆਏ ਆਪਣੀ ਬੇਸ਼ੱਕ 2 ਟਾਈਮ 3 ਟਾਈਮ ਚੋ ਕੇ ਤਸੱਲੀ ਕਰ ਲਿਆ ਜੇ। ਸੋ ਤਰੀਕ ਅੱਜ ਤੁਸੀਂ ਨੋਟ ਕਰ ਲਓ ਕਿਸਾਨ ਵੀਰੋ, 24 ਸਤੰਬਰ ਤੇ ਸਮਾਂ ਕੋਈ ਸ਼ਾਮ ਦੇ 6 ਵਜੇ ਦਾ, ਠੀਕ ਹੈ ਜੀ। ਆਪਾਂ ਵੀਡੀਓ ਕਵਰ ਕਰਦੇ ਪਏ ਆ। 2 ਵਹਿੜਾਂ ਦਿਖਾਵਾਂਗੇ ਤੁਹਾਨੂੰ, 3 ਮੱਝਾਂ ਝੋਟੀਆਂ। ਹਾਂਜੀ ਹੀਰੇ ਵੀਰ, ਕੀ ਹਾਲ ਚਾਲ ਏ?
ਵਧੀਆ ਵਧੀਆ ਭਾਜੀ, ਕਿਰਪਾ ਜੀ ਬਾਬੇ ਦੀਪ ਸਿੰਘ ਦੀ ਕਿਰਪਾ।
ਠੀਕ ਠਾਕ? ਸ਼ੁਕਰ ਹੈ ਮਾਲਕ ਦਾ।
ਹਾਂ, ਕਿਰਪਾ ਕਿਰਪਾ ਜੀ।
ਹੀਰੇ, ਅੱਜ 3 ਮੱਝਾਂ ਆਪਣੇ ਕੋਲ, 2 ਵਹਿੜਾਂ ਨੇ।
ਹਾਂਜੀ, ਦੋ ਵਹਿੜਾਂ, ਇੱਕ ਵਹਿੜ ਥੱਲੇ 15-16 ਕਿਲੋ ਬੋਲਾ, ਤੀਜੇ ਦਿਨ ਦੀ ਸੂਈ ਆ।
ਹਾਂਜੀ, ਠੀਕ ਹੈ ਵੀਰੇ,
ਹਾਂ, ਇੱਕ ਉਹ ਵੀ ਸੂਈ ਤੀਜੇ ਚੌਥੇ ਦਿਨ ਦੀ ਆਪਣੇ ਘਰੇ।
ਠੀਕ ਹੈ।
ਹਾਂ, 8 ਮਹੀਨੇ ਦੀ ਗੱਭਣ ਆ ਗਈ ਹੈ ਮੱਝ, ਤੇ ਭਾਅ ਬਾਦਾ ਜਾਇਜ਼ ਆ।
8 ਮਹੀਨੇ ਦੀ ਗੱਭਣ ਹੈ, ਠੀਕ ਹੈ ਜੀ।
ਨੀਲੀ ਦੀ ਮੱਝ 8 ਮਹੀਨੇ ਗੱਭਣ, ਸੀਸ ਲੱਗ ਪੂਰੀ।
ਹਾਂ, ਵੀ ਦੁੱਧੋਂ ਡਰਾਈ ਹੈ ਕਰਮ ਵਾਲੀ, ਹੈ ਨਾ?
ਹਾਂਜੀ ਹਾਂਜੀ, ਦੁੱਧ ਡਰਾਈ।
ਲਓ ਵੀ 8 ਮਹੀਨਿਆਂ ਦੀ ਦੋਸਤੋ ਗੱਭਣ ਆ ਤੇ ਸੂਆ ਕਿੰਨਵਾਂ ਹੀਰੇ?
ਤੀਜੇ ਭਾਜੀ ਸੂਣੀ ਗਾਂ।
ਲਓ ਜੀ, ਤੀਜਾ ਸੂਆ ਸੂਣ ਵਾਲੀ ਮੱਝ ਤੁਹਾਨੂੰ ਦਿਖਾ ਰਹੇ ਆ।
ਹਾਂ, ਪਤਲੀ ਪਤਲੀ ਚਮੜੀ ਦੀ।
ਸਿੰਗਲ ਹੱਡੀ ਆ, ਬਿਲਕੁਲ ਪਤਲਾ ਪਿੰਡਾ। ਥੋੜਾ ਜਿਹਾ ਸਮਾਂ ਹਨੇਰੇ ਸਵੇਰੇ ਦਾ ਹੋਣ ਡਿਆ, ਠੀਕ ਹੈ, ਜਿਸ ਕਰਕੇ ਆਪਾਂ ਤੁਹਾਨੂੰ ਨਾਲ ਦੀ ਨਾਲ ਖੋਲ ਕੇ ਤੋੜ ਕੇ ਤਸੱਲੀ ਨਾਲ ਦਿਖਾ ਦਾਂਗੇ।
ਹਾਂਜੀ, ਸਾਂਭ ਲੂ ਕੋਈ
8 ਮਹੀਨੇ ਦੀ ਜਿਹੜੀ ਇਹ ਗੱਭਣ ਆ, 2 ਮਹੀਨੇ ਹਜੇ ਸਮਾਂ ਬਾਕੀ ਆ।
ਭਾਜੀ, ਸਾਂਭ ਲੂਗਾ ਤੇ 20-25 ਹਜ਼ਾਰ ਕਮਾਈ ਹੈਗੀ ਮੱਝ।
ਸੋ ਮੂੰਹ ਮੱਥੇ ਦੀ ਇੱਕ ਵਾਰੀ ਤੁਸੀਂ ਨਿਗਾਹ ਮਾਰੋ, ਹਾਈਟ ਮੀਡੀਅਮ ਦੇ ਵਿੱਚ, ਸਿੰਗਲ ਹੱਡੀ ਆ, ਬਿਲਕੁਲ ਪਤਲਾ ਪਿੰਡਾ। ਹੀਰੇ, ਬਾਕੀ ਕਿਸੇ ਰਕਮ ਦੇ ਪਿੱਛੇ ਭਾਰ ਦੀ ਮੁਸ਼ਕਲ ਤੇ ਨਹੀਂ?
ਉਹ ਆਪਣੀ ਗਾਰੰਟੀ ਹੋਊ ਭਾਜੀ, ਆਪਾਂ ਚੈੱਕ ਕਰਾ ਲਈ ਆਪਦੇ ਘਰੇ ਲਿਆਣ ਕੇ।
ਠੀਕ ਆ,
ਐ ਚੱਡੇ ਦੀ ਪੱਧਰੀ ਵੇਖ ਲਓ, ਐ ਚੱਡੇ ਦੀ ਪੱਧਰੀ, ਤਿੱਪਣ ਪੂਰੀ ਪੋਲੀ ਆਈ ਆ।
ਹਾਂ ਠੀਕ ਆ,
ਆਪਣੀ ਤਿੱਪ ਕੇ ਖੜੇ ਤੇ ਮਹੀਨੇ ਦੋ ਸੰਭਾਲ ਲਏ ਤੇ ਕੋਈ ਚੱਕਰ ਨਹੀਂ, ਪੂਰੇ 2 ਮਹੀਨੇ ਖੜਦੀ ਆ।
ਹਾਂ ਠੀਕ ਆ ਵੀਰੇ। ਲਓ ਵੀ 2 ਮਹੀਨੇ ਪੂਰੇ ਲੈਂਦੀ ਆ ਕਰਮਾਂ ਦੀ, ਠੀਕ ਆ ਜੀ। ਸੋ ਤੀਜਾ ਸੂਆ ਜਿਹੜੀ ਇਹ ਮੱਝ ਸੂਣੀ ਆ, ਬਾਕੀ ਸਿੰਗਲ ਹੱਡੀ ਆ, ਬੂਥੀ ਬਾਥੀ ਸੋਹਣੀ ਆ, ਗੋਲ ਸਿੰਗ, ਅੱਖਾਂ ਦੇ ਵਿੱਚ ਜਵਾਬ, ਬਿੱਲੀਆਂ ਅੱਖਾਂ ਨੇ ਤੇ ਮਗਰਲੇ ਖੁਰ ਧੁੱਪੇ ਆ।
ਬਿੱਲੀਆਂ ਅੱਖਾਂ ਭਾਜੀ।
ਸੋ ਨੀਲੀ ਅੰਗ ਪੱਖ ਦੇ ਵਿੱਚ ਵੀ ਆ ਜਾਂਦੀ ਆ ਕਿਤੇ ਨਾ ਕਿਤੇ, ਕ੍ਰਾਸ ਮੰਨ ਲਓ, ਨੀਲੀ ਅੰਗ ਪੱਖ ਦੀ ਮੰਨ ਲਓ।
ਹਾਂਜੀ ਹਾਂਜੀ,
ਸੋ ਸਮਾਂ ਹੀ ਆ ਕਰਮਾਂ ਵਾਲੀ ਜਿਹੜੀ ਕੋਈ 2 ਮਹੀਨੇ ਕੱਚੀ ਆ।
ਹਾਂ, ਪੈਰ ਤਿੰਨ ਧੁੱਪੇ ਆ,
ਆ 3 ਪੈਰ ਧੁੱਪੇ, ਅਗਲੇ ਪੈਰ ਤੇ ਵੀ ਤੁਹਾਨੂੰ ਇੱਕ ਜਵਾਬ ਦਿਖਾਈ ਦਊਗਾ, ਪਿਛਲੇ ਪੈਰ ਜਿਹੜੇ ਧੋਤੇ ਤੁਹਾਨੂੰ ਨਜ਼ਰ ਆ ਜਾਣਗੇ ਵੀਡੀਓ ਦੇ ਵਿੱਚ। ਬਾਕੀ ਮੇਰਾ ਭਰਾ ਕੋਈ ਵੀ ਆਉਂਦਾ ਤਸੱਲੀ ਕਰਕੇ ਲੈ ਕੇ ਜਾਓ, ਕੋਈ ਭਾਰ ਪਿੱਛੇ ਦੀ ਮੁਸ਼ਕਲ ਨਹੀਂ ਗੀ, ਠੀਕ ਆ।
ਚੈੱਕ ਆਪਣੇ ਘਰੇ ਕਰਾਈ ਆ, ਥਾਣਾ ਆਪਦੇ ਘਰੇ ਤੇ ਐਂ ਤਿੱਪ ਕੇ ਲਈ ਪੂਰੀ।
ਆ ਤੇ ਹੀਰੇ, ਕੀ ਮੁੱਲ ਕੀ ਡਿਮਾਂਡ ਇਹਦੇ?
ਮੁੱਲ ਰਾ ਜਾਇਜ਼ ਭਾਜੀ, 65,000 ਮੁੱਲ ਆ ਤੇ 3000 ਛੱਡ ਦੇਣਾ, 62,000 ਦੀ ਆਪਾਂ ਦੇਣੀ ਆ, 62,000 ਦੀ ਦੇਣੀ ਜਾਇਜ਼ ਆ।
ਕਿੰਨਾ ਆ? 62,000 ਦੀ, ਠੀਕ ਹੈ ਵੀਰੇ।
ਤਿਆਰ ਵੀ 80-85 ਹਜ਼ਾਰ ਦੀ ਮੱਝ ਹੈਗੀ,
ਲਓ ਵੀ 2 ਮਹੀਨੇ ਸਾਹਮਣੇ ਪੈਣੀ, 62,000 ਦੀ ਲੈ ਜਾਓ,
ਦੁੱਧ ਤੇ 11-12 ਕਿਲੋ ਦਿੰਦੀ ਰਹੀ ਮੱਝ।
ਠੀਕ ਹੈ ਭਰਾ।
ਆ ਇੱਧਰ ਆ।
ਲਓ ਵੀ ਕਰੋ ਚੈੱਕ, ਠੀਕ ਹੈ ਜੀ।
ਹਾਂ, ਦਰਾਜੀ ਪੂਰੀ ਆ
ਬਾਕੀ ਮੇਰੇ ਭਰਾ ਮਾਰੋ ਨਿਗਾਹ, ਠੀਕ ਆ। ਸੋ ਚਾਰੇ ਥਣ ਮੌਕੇ ਤੇ ਆਪਾਂ ਦੇਖ ਰਹੇ ਆ, ਚਾਰੇ ਥਣ, ਵਜਨ ਵੇਟ ਪੂਰਾ,
ਤੇ ਪਤਲੀ ਚਮੜੀ ਦੀ ਆ, ਦੁੱਧ ਵਾਲੀ ਮੱਝ।
ਠੀਕ ਹੈ ਵੀਰੇ, ਠੀਕ ਹੈ
ਤੇ ਆਪਾਂ ਚੱਲ ਵਿੱਚ ਮੱਝ ਦੇ ਸੱਜਰੋ ਮੱਝ ਲੈ ਗਏ ਉਹਨਾਂ ਤੇ ਵਿੱਚ ਦੇਤੀ ਆਪਾਂ ਨੂੰ।
ਵੀਰੇ। ਸੈਕਿੰਡ ਨੰਬਰ ਤੇ ਆਹ ਮੱਝ ਆਪਣੇ ਕੋਲ ਆ ਗਈ, ਇੱਕ ਢੋਲੀ ਆ ਗਈ, ਹਨਾ?
ਇਹ ਭਾਜੀ ਇਹ 5 ਦਿਨਾਂ ਦੀ ਸੂਈ ਅੱਜ,
5 ਦਿਨਾਂ ਦੀ ਸੂਈ ਹੈ ਤੇ ਮਗਰ ਬੱਚਾ ਇਹਦੇ ਮਗਰ ਕੱਟੀ ਆ, ਠੀਕ ਆ ਜੀ।
ਮਗਰ ਕੱਟੀ ਆ ਗਈ। ਇੱਧਰ ਵੇਖੋ ਆ,
5 ਦਿਨਾਂ ਦੀ ਸੂਈ ਆ। ਇੱਧਰ ਬੱਚਾ ਤੁਹਾਨੂੰ ਦਿਖਾ ਦਿੰਨੇ ਆ।
ਇੱਧਰ 5 ਦਿਨਾਂ ਦੀ ਸੂਈ, ਦੂਜਾ ਸੂਆ ਭਾਜੀ,
ਵੀਰੇ ਸੂਆ ਦੂਜਾ ਕਿ ਤੀਜਾ ਵੀਰ? ਦੂਜਾ ਸੂਆ। ਕਿੰਨਾ ਦੁੱਧ ਹੈ ਇਸ ਵਕਤ?
ਹਾਜ਼ਰ ਦੁੱਧ 11-12 ਕਿਲੋ ਹੈਗਾ।
ਲਓ ਵੀ ਹਾਜ਼ਰ ਦੁੱਧ ਜਿਹੜਾ ਦੋਸਤੋ 12 ਕਿਲੋ ਤੁਹਾਨੂੰ ਆਪਾਂ ਦਿਖਾ ਰਹੇ ਆ। ਮੱਝ ਮੇਰਾ ਵੀਰ ਦੇਖੋ, ਬਾਕੀ ਚੌੜਾ ਪਿੱਠ ਪੁੜਾ ਹੈ, ਵਜਨ ਵਟਾ ਪੂਰਾ ਤੇ ਵੱਡੀ ਮੱਝ ਆ, ਕੋਈ ਛੋਟੀ ਨਹੀਂ ਗੀ, ਠੀਕ ਆ ਜੀ।
ਚਵਾਈ ਦੀ ਇੱਕ ਨੰਬਰ।
ਸੋ ਚਵਾਈ ਇੱਕ ਨੰਬਰ ਆ, ਮਗਰ ਵੀ ਕੱਟੀ ਆ, ਲੰਬਾ ਧੋਨਾ, ਠੀਕ ਆ ਜੀ। ਲਬੋਚਣਾ ਨਾਲ ਦਾ ਲੰਬਾ ਹੀ ਧੋਨਾ ਮਗਰ ਕੱਟੀ ਨੂੰ। ਤੇ 12 ਕਿਲੋ ਹੀਰੇ ਪੂਰਾ ਆਪਾਂ ਬਿਲਕੁਲ ਲੀਟਰ ਮਰਾ ਦਈਏ।
ਪੂਰਾ ਪੂਰਾ ਭਾਜੀ ਪੂਰਾ, ਅੱਜ ਮੁੱਲ ਜਾਇਜ਼ ਆ, ਜਾਇਜ਼ ਆ।
ਆ ਹਾਂ,
ਮੁੱਲ ਕਿਹੜੀਆਂ ਉਸਾਂ
ਲਓ ਜੀ, ਫੜ ਦੋ ਫੜ ਦੋ ਵਾਲਾ ਕੰਮ ਹੀ ਆ, ਠੀਕ ਆ।
ਫੜ ਲਓ ਆਪਾਂ ਜਾਇਜ਼ ਮੁੱਲ।
ਸੋ ਮੱਝ ਚੰਗੀ ਆ, ਮੱਝ ਮੇਰਾ ਭਰਾ ਕੋਈ 12 ਕਿਲੋ ਤੋਂ ਬਾਹਰ-ਬਾਹਰ ਦੁੱਧ ਚੋ ਸਕਦਾ ਇਸ ਮੈਂਹ ਦੇ ਥੱਲਿਓਂ, ਪਰ ਇੱਥੇ ਜਿਹੜਾ ਹੀਰਾ 12 ਕਿਲੋ ਕਹਿ ਰਿਹਾ, ਬੇਸ਼ੱਕ ਜਿੱਦਾਂ ਮਰਜ਼ੀ ਤਸੱਲੀਆਂ ਕਰੋ, ਠੀਕ ਆ।
ਹਾਂਜੀ, ਮੈਂ ਨਾ ਰਾਤ ਰਵੇ ਆਪਣੇ ਤੋਂ ਭਾਜੀ।
ਹਾਂ, ਆਹ ਦੇਖੋ ਜੀ, ਬਾਕੀ ਵੇਖੋ ਚੌਰਸ ਲੇਵਾ ਮੁੱਢ ਤੋਂ, ਠੀਕ ਆ।
ਇਧਰ ਸੀਸ ਲੱਗ ਗਿਆ, ਐ ਲੇਵਾ ਕੱਢਦੀ ਪੂਰਾ।
ਠੀਕ ਆ,
ਇਧਰ ਵੇਖੋ, ਇਧਰ।
ਸਫਾਈ ਸੁਫਾਈ ਬਹੁਤ ਆ।
ਭਾਜੀ ਮੱਝ ਵੱਡੀ ਵੈ, ਝੋਟੀ ਦੂਜਾ ਸੂਆ ਵੱਡੀ, ਤੇ ਮੁੱਲ ਵੈਸੇ ਜਾਇਜ਼ ਆ।
ਹਾਂ
ਦੁੱਧ ਹੋਰ 2-3 ਕਿਲੋ ਵਾਜੂਗੀ, ਹਲੇ 5 ਦਿਨਾਂ ਸੂਈ ਆ, ਤੇ ਮੁੱਲ ਜਾਇਜ਼ ਆ।
ਆ ਆ
ਮੁੱਲ 1.7, 1.4 ਦੀ ਦੇ ਦੇਣਾ, 3000 ਛੋੜ ਸਿੱਧੀ।
ਹੀਰੇ ਕਿੰਨਾ ਕਰਦੀ? ਹਾਂ, 1.4 ਦੀ, 1.4 ਦੀ ਦੇ ਦਿਓ, ਕੋਈ ਨਹੀਂ।
ਹਾਂਜੀ ਹਾਂਜੀ ਹਾਂਜੀ, ਹੋਰ 1000 ਛੋੜ ਕਰ ਦੇਣੀ, 1.3 ਦੀ ਦੇ ਦੇਣੀ ਆ।
ਲਓ ਵੀ 1,03,000 ਦੀ ਮਿਲ ਜੂਗੀ, 12 ਕਿਲੋ ਦੁੱਧ, ਨੀਲੀ ਦੀ ਮੈਂਹ ਆ, ਢੇਲੀ ਆ, ਨੀਲੀ ਆ, ਬਾਕੀ ਥੱਬਿਆਂ ਦੇ ਲੇਵਾ ਕਰਮ ਵਾਲੀ ਬਣਾਈ ਫਿਰਦੀ ਆ, ਬਹੁਤ ਖੂਬਸੂਰਤ ਆ, ਦੁੱਧ ਖੁੱਲਾ।
ਇਹ ਨੀਲੀ ਆ ਲਓ, ਜੈ ਰਾਜੀ ਪੂਰੀ, ਰਾਜੀ ਪੂਰੀ, ਥਣਾਂ ਦੀ ਆਪਣੀ ਗਾਰੰਟੀ ਹੋਊਗੀ, ਆਨਲਾਈਨ ਮੰਗਾਊ, ਆ ਬਸ ਸਾਰੀ ਦਿੰਨੇ ਆ।
ਠੀਕ ਹੈ ਭਰਾ, ਠੀਕ ਹੈ ਵੀਰੇ। ਵੀਰੇ ਆਹ ਜਿਹੜੀ ਆਪਣੇ ਕੋਲ,
ਆ 9 ਲੀਟਰ ਦੁੱਧ ਆ, 9 ਲੀਟਰ ਦੁੱਧ, ਦਾ ਮੁੱਲ ਜਾਇਜ਼ ਆ ਭਾਜੀ।
ਲਓ ਜੀ 9 ਲੀਟਰ ਦੁੱਧ
ਹਾਂ, ਮੁੱਲ ਸਾਰੀਆਂ ਦੇ ਜਾਇਜ਼ ਆ।
ਆ, ਬਿਲਕੁਲ ਬਿਲਕੁਲ, ਇੱਕ ਵੱਡੇ ਸਾਰੇ ਜਾਇਜ਼।
ਅੱਜ ਕਮਾਈ ਕਮਾਈ 2-2 ਹਜ਼ਾਰ ਰੱਖ ਕੇ ਅੱਜ ਭਾਜੀ, 2 ਮਹੀਨਿਆਂ ਦੀ ਲਾਲੇ, ਕੋਈ ਢਾਈਆਂ ਦੀ ਲਾਲੇ ਆ, ਕੱਟੀ ਮਗਰ ਆ।
ਇਹ ਵੀਰੇ ਕਦੋਂ ਦੀ ਸੂਈ ਆ? ਮਗਰ ਕੱਟੀ ਆ, ਕੋਈ 2-2.5 ਮਹੀਨਿਆਂ ਦੀ ਲਾ ਲੇ, ਠੀਕ ਆ ਜੀ। ਸੋ 2-2.5 ਮਹੀਨਿਆਂ ਦੀ ਮਗਰ ਕੱਟੀ ਆ, ਇਸ ਵਕਤ ਦੁੱਧ 9 ਲੀਟਰ।
ਹਾਂ, ਐਵੇਂ ਨਹੀਂ ਆਖਣਾ ਮਹੀਨੇ ਦੀ ਆ। 9 ਲੀਟਰ ਕੰਡੇ ਵਾਲਾ ਦੁੱਧ
ਲਓ ਜੀ 9 ਲੀਟਰ ਦੁੱਧ ਦੇ ਥੱਲੇ ਹਾਜ਼ਰ ਆ, ਜਿਹੜਾ ਕੰਡੇ ਵਾਲਾ ਬਿਲਕੁਲ, ਠੀਕ ਆ।
ਕਿੱਥੇ ਮਰਜ਼ੀ ਖਿਲਾਰਦੀ ਨੇ।
ਵੇਖੋ ਮੇਰਾ ਭਰਾ, ਠੀਕ ਆ ਜੀ।
ਇਧਰ
ਬਾਕੀ ਲਿਬਾਸ ਚੰਗਾ ਮੈਂਹ ਦਾ, ਗੋਲ ਸਿੰਗ, ਚੱਡੇ ਭਾਂਡੇ ਦੀ ਪੂਰੀ ਕਰਮ ਵਾਲੀ ਖਬਰਦਾਰ ਆ, ਠੀਕ ਆ ਜੀ। 9 ਕਿਲੋ ਦੁੱਧ ਮਗਰ ਕੱਟੀ ਆ, ਬੇਸ਼ੱਕ ਸੂਆ ਉੱਚਾ ਕੋਈ 2.5 ਕੁ ਮਹੀਨਿਆਂ ਦਾ, ਠੀਕ ਆ। ਮਗਰ ਇਹਦੇ ਕੱਟੀ ਫੀਮੇਲ ਕਾਫ, ਚਵਾਈ ਬਿਲਕੁਲ ਓਕੇ ਰਿਪੋਰਟ।
ਭਾਜੀ ਇੱਕ ਨੰਬਰ ਚਵਾਈ, ਇੱਕ ਨੰਬਰ ਡੰਗਰ, ਚਵਾਈ ਇੱਕ ਨੰਬਰ ਹੋਊਗੀ। ਜੋ ਕੁਛ ਉਹ ਪਹਿਲਾਂ ਦੱਸਾਂਗੇ ਆਪਾਂ।
ਠੀਕ ਹੈ ਭਰਾ। ਲਓ ਜੀ ਚੋਣ ਚਵਾ ਦੀ ਚੰਗੀ ਆ, ਠੀਕ ਆ ਜੀ।
ਹਾਂ
ਆ ਦੇਖੋ
ਭਾਜੀ, ਇਹਦਾ ਮੁੱਲ ਜਾਇਜ਼ ਆ।
ਕਿੰਨਾ ਹੀਰੇ,
ਮੁੱਲ ਵੇਚਣ ਵਾਲਾ ਖੜੂ, ਉਹ ਵੀ ਆਖੂ ਮੈਂ ਕਮਾਈ ਲਵਾਂ 2-4 ਹਜ਼ਾਰ।
ਕਿੰਨੇ ਦੀ ਦੇ ਦਈਏ ਫਿਰ?
ਇਹਦਾ ਮੁੱਲ 75,000, ਇਹਦਾ 3000 ਛੱਡ ਦੇਣਾ, 72 ਦੀ ਦੇ ਦਈਏ।
ਹਾਂ ਨਾ ਕਿੰਨੇ ਦੀ ਹੁੰਦੀ? 72 ਦੀ, 72 ਦੀ ਦੇ ਦਿਓ।
ਹਾਂ, 72 ਦੀ ਦੇ ਦਾਂਗੇ।
ਲਓ ਵੀ 72,000 ਦੀ ਇਹ ਤੁਹਾਨੂੰ ਯੈਸ ਨੋ ਮਿਲ ਜੂ।
ਇਧਰ ਆ, ਸੀਸ ਲੱਗ ਪੂਰੀ।
ਹਾਂ, ਲਓ ਜੀ 72,000 ਦੀ ਯੈਸ ਨੋ, ਠੀਕ ਆ।
ਇਧਰ ਆ ਭਾਜੀ, ਚੱਡਾ ਪੱਧਰਾ ਹੈ
ਬਾਕੀ ਚੱਡੇ ਭਾਂਡੇ ਦੀ ਪੂਰੀ ਖਬਰਦਾਰ ਆ ਕਰਮਾਂ ਵਾਲੀ।
ਭਾਜੀ, ਚਵਾਈ ਦੀ ਇੱਕ ਨੰਬਰ ਹੋਊਗੀ। ਇਧਰ ਨਾੜਾਂ ਕੱਲੀਆਂ ਕੱਲੀਆਂ ਦੀਦੀਆਂ।
ਹਾਂ, ਆਹ ਦੇਖੋ, ਆਹ ਦੇਖੋ ਜੀ,
9 ਕਿਲੋ ਦੁੱਧ ਤੇ 72,000 ਦੀ ਆਪਾਂ ਦੇ ਦੇਣੀ ਏ, ਦੇ ਦੇਣੀ।
72,000 ਦੀ ਮਿਲ ਜੂਗੀ। ਨਾੜ ਨੂੜ ਦੋ ਪਾਸੇ ਮੋਟੀ ਮਿਲਕ ਨਾੜ, ਠੀਕ ਆ ਜੀ।
ਸੋ ਮਗਰ ਇਹ ਕੱਟੀ ਆ ਫੀਮੇਲ ਕਾਫ।
ਭਾਜੀ ਕਹਿਣ ਦੀਆਂ ਗੱਲਾਂ ਨਹੀਂ, ਲੈਣੀ ਸਿਰਫ ਅੱਜ 15-1500 ਕਮਾਈ ਆ।
ਆ ਜਾਣ ਦੇ ਹੀਰੇ।
72 ਦੀ ਅੱਜ ਦੇਣੀ ਏ। ਜਾਣ ਦੀ ਏ।
ਸੋ ਮਗਰ ਕੱਟੀ ਬਹੁਤ ਪਿਆਰੀ ਆ।
ਆਹ ਕੱਟੀ ਆ, ਕੱਟੀ ਕੋਈ ਛੱਡਣਾ ਚਾਹੁੰਦਾ ਆਪਣਾ ਵੀਰ ਭਰਾ ਸੱਜਣ ਲਾਗੋਂ ਲੈਣਾ ਚਾਹੁੰਦਾ, 5000 ਦੀ ਕੱਟੀ ਛੱਡ ਦੇ ਭਾਵੇਂ।
ਲਓ ਵੀ ਮਗਰ ਕੱਟੀ ਆ, ਠੀਕ ਆ ਜੀ,
5000 ਦੀ ਕੋਈ ਮੈਂ ਛੱਡ। ਇਹ ਕਾਲੀ ਸ਼ਾਇਦ ਭਾਜੀ, ਜੈਡ ਬਲੈਕ ਆਪਾਂ 72 ਦੀ ਦੇ ਦੇਣੀ ਆ।
ਬਿਲਕੁਲ ਜੈਡ ਬਲੈਕ, ਬਹੁਤ ਪਿਆਰੀ ਕੱਟੀ ਆ। ਠੀਕ ਆ।
ਤੇ ਵੈੜ ਵੇਖੋ 16 ਲੀਟਰ ਬਾਹਲਾ,
ਆ 16 ਲੀਟਰ ਬੋਲਾ, ਅੱਜ ਦੂਜਾ ਕਿ ਦਿਨ ਆ?
ਤੀਜਾ ਦਿਨ ਸੂਈ ਨੂੰ ਹੋ ਗਿਆ।
ਤੀਜਾ ਦਿਨ ਆ, ਠੀਕ ਆ ਜੀ। 16 ਲੀਟਰ ਬੋਲਾ, ਮਗਰ ਕੀ ਬੱਚਾ?
ਵੱਛਾ ਮਗਰ ਆ, ਵੱਛਾ ਆ ਗਿਆ
ਬੱਚਾ ਮਗਰ ਹੀਰੇ। ਸੂਆ ਕਿੰਨਾ ਹੈ?
ਸੂਆ ਦੂਜਾ ਭਾਜੀ।
ਦੂਜਾ ਸੂਆ ਆ ਮਗਰ ਬੱਚਾ ਹੈ ਨਾ ਮਗਰ।
ਹਾਂਜੀ ਹਾਂਜੀ, ਅੱਜ ਭਾਜੀ ਕਮਾਈ ਛੋਟੀ ਛੋਟੀ।
ਠੀਕ ਆ। ਲਓ ਜੀ, ਵੈੜ ਮੇਰਾ ਭਰਾ ਨਿਗਾਹ ਦੇ ਵਿੱਚੋਂ ਕੱਢੋ।
ਚੱਲ
ਥਣ ਹੱਥੀ ਮੁੱਠੀ ਵਾਲਾ, ਕੱਦ ਵੱਡਾ, ਸੋ ਕ੍ਰਾਸ ਬਰੀਡ ਦੇ ਵਿੱਚ ਆ। ਸੋ ਕਰੋ ਚੈੱਕ ਮੇਰੇ ਭਰਾ, ਠੀਕ ਆ ਜੀ। ਬੱਚਾ ਮਗਰ, ਨਾੜੂਆ ਨਾਲ ਆ ਬੱਚੇ ਦੇ। ਸੋ ਪੂਰੀ ਵੱਡੀ ਹਾਈਟ ਕੱਦ ਦੇ ਵਿੱਚ ਆ, ਕੋਈ ਛੋਟੀ ਜੀ ਮੰਨ ਕੇ ਨਾ ਸੌਦਾ ਕਰਿਓ, ਠੀਕ ਆ ਜੀ। ਇਹਦੇ ਚਵਾਈ ਚੰਗੀ ਸਾਫ ਹੈ।
ਚਵਾਈ ਇੱਕ ਨੰਬਰ ਭਾਜੀ, ਥਣ ਵੇਖੋ ਕਿੱਡਾ ਵਧੀਆ ਲੱਗਾ ਹੈ।
ਲਓ ਜੀ, ਨਹੀਂ ਥਣ ਸਾਫ ਆ ਬਈ, ਥਣ ਸਾਫ ਆ, ਵੈਸੇ ਮੁੱਠੀ ਥਣ ਆ। ਸੋ ਬੋਲੇ ਦੀ ਸਥਿਤੀ ਹੀਰਾਂ ਦਾ ਵੀ 16 ਲੀਟਰ ਆ।
ਅਰੇ ਭਾਜੀ ਠੰਡੀ ਆ, ਕਿੱਥੇ ਮਰਜ਼ੀ ਹੱਥ ਫੇਰੀ ਜਾਓ, ਕਿੱਥੇ ਮਰਜ਼ੀ ਖਿਲਾਰ ਦਈਏ।
ਹਾਂ ਹਾਂ, ਠੀਕ ਆ, ਠੀਕ ਆ,
ਹੁਣੇ ਆਈ ਆ ਵੀ ਭਾਜੀ, ਹਾਂ ਹੁਣੇ ਤਾਰੀ ਆ, 10-20 ਮਿੰਟ ਹੀ ਹੋਏ ਹਲੇ।
ਠੀਕ ਆ।
ਹਾਂਜੀ,
ਲਓ ਵੀ ਇਹ ਰੰਗ, ਇਹ ਪ੍ਰਿੰਟ ਆ, ਠੀਕ ਆ ਜੀ। ਇੱਧਰ ਤੁਹਾਨੂੰ ਹਾਂ
ਕ੍ਰਾਸ ਇਹਨੇ ਗਰਮੀ ਨਹੀਂ ਮਨਾਉਣੀ ਭਾਜੀ, ਕੋਈ 18 ਕਿਲੋ ਦਵੇ 20 ਕਿਲੋ ਦਵੇ, ਉਹ ਸੇਵਾ ਅਗਲੇ ਦੀ।
ਬਸ ਉਹ ਸੇਵਾ ਤੇ ਡਿਪੈਂਡ ਆ ਹੀਰੇ, ਜਿਹੜਾ ਹੁਣ ਤੇਰੇ ਕੋਲੋਂ ਚੋ ਕੇ ਲੈ ਜਾਣਾ 16 ਲੀਟਰ।
ਹਾਂ ਭਾਜੀ 16 ਕਿਲੋ ਕੰਡੇ ਦੇ ਦੁੱਧ ਆ, ਇਹ ਬੋਲਾ ਆ ਟਾਈਮ ਤੇ।
ਹਾਂ ਠੀਕ ਹੈ ਭਰਾ, ਕਰ ਲਾ ਲੈ ਵੀ ਹੀਰੇ, ਬੰਨ ਦੇ ਵੀਰ, ਠੀਕ ਆ ਜੀ।
ਹਾਂ ਬੰਦ।
ਸੋ ਬੱਚਾ ਮਗਰ ਆ ਦੋਸਤੋ, ਨਾੜੂਆ ਨਾਲ ਆ, ਨਾੜੂਆ ਨਾਲ ਆ।
ਇਹਦਾ ਮੁੱਲ ਰਾ ਜਾਇਜ਼ ਆ ਭਾਜੀ, ਲੋਕੀ ਆਂਦੇ 80 ਸੀ ਕਰ ਲਈਏ, ਅਸੀਂ ਲੱਖ ਕਰ ਲਈਏ, ਅੱਜ ਮੁੱਲ ਉੱਡਦੀਆਂ ਤੇ ਜਾਣ।
ਆ ਕਿੰਨੇ ਦੀ ਦੇ ਦਈਏ ਹੀਰੇ ਫਿਰ? ਭਲਾ ਦੇ ਦਾਂਗੇ ਕਿੰਨੇ ਦੀ?
ਮੁੱਲ 65,000 ਕਰਦੇ ਆ ਆਪਾਂ, 62,000 ਦੀ ਦੇ ਦੇਣੀ ਆ,
ਲਓ ਵੀ 65,000 ਮੁੱਲ ਤੇ 62,000 ਦੇਣ ਲੈਣ।
62,000 ਦੀ ਦੇ ਦੇਣੀ। ਵੇਖੋ ਥਣ, ਥਣ ਕਿੱਡਾ ਵਧੀਆ ਲੱਗਾ।
ਹਾਂ, ਕੋਈ ਤੰਗੀ ਪਰੇਸ਼ਾਨ ਤੇ ਨਹੀਂ ਕਰਦੀ ਕਿ ਭਾਰਾ ਮਤਲਬ ਕਿ ਦੂਜਾ ਰੱਸੀ ਰੁੱਸੀ ਵੰਗਾ ਪਾ ਕੇ ਉੱਤੇ ਰੱਸੀ ਲੈਂਦੀ ਆ, ਬਾਕੀ ਮਿਲਦੇ ਟਿੱਕੇ ਆ।
ਨਾ ਨਾ ਨਾ, ਮੈਂ ਨਾ ਰੱਸੀ ਉੱਤੇ ਲੈਂਦੀ, ਰੱਸੀ ਹਾਂ ਉੱਤੇ ਰੱਸੀ ਲੈਂਦੀ, ਮਿਲਦੀ ਵਧੀਆ ਵਧੀਆ।
ਠੀਕ ਹੈ ਭਰਾ, ਤੇ 62,000 ਦੀ।
62,000 ਦੀ ਆਪਾਂ 62 ਦੀ ਦੇ ਦੇਣੀ।
ਲਓ ਜੀ, 62,000 ਦੀ ਜਾਂਦੀ ਰਹੂਗੀ, ਠੀਕ ਹੈ ਵੈੜ।
ਇਧਰ ਆ ਭਾਜੀ, ਇਧਰ
ਇੱਧਰ ਇੱਕ ਵੈੜ ਤੁਹਾਨੂੰ ਦਿਖਾ ਦੇਣੇ, ਸੂਈ ਸਵਾਈ ਇਹ ਵੀ ਬਿਲਕੁਲ ਤਾਜ਼ੀ ਆ, ਮਗਰ ਵੱਛੀ ਸੀ ਨਾ ਇਹਦੇ।
ਮਗਰ ਵੱਛੀ ਆ ਗਈ ਭਾਜੀ ਇਹਦੇ,
ਠੀਕ ਆ। ਤੇ ਹੀਰੇ ਕਿੰਨੇ ਦਿਨ ਹੋ ਗਏ ਇਹਨੂੰ ਅੱਜ?
ਇਹਦੇ ਮਗਰ ਵੱਛਾ।
ਵੱਛਾ ਵੇਖਿਆ ਜੇ ਕਿਤੇ ਹੈ?
ਹਾਂਜੀ ਹਾਂਜੀ ਹਾਂਜੀ, ਨਹੀਂ ਨਹੀਂ ਵੱਛਾ ਵੱਛਾ ਭਾਜੀ, ਐਵੇਂ ਨਹੀਂ ਗਲਤ ਨਹੀਂ ਗੱਲ ਕਰਨੀ।
ਵੱਛਾ ਨਾੜੂਆ ਨਾਲ ਆ ਬੱਚੇ ਦੇ, ਹਨਾ, ਮਗਰ ਵੱਛਾ।
ਹਾਂ ਵੱਛਾ ਵੱਛਾ
ਤੇ ਅੱਜ ਕਿੰਨਾ, ਤੀਜਾ ਕਿ ਚੌਥਾ ਦਿਨ ਹੈ?
ਭਾਜੀ, ਤੀਜਾ ਦਿਨ ਸੂਈ ਨੂੰ ਹੋ ਗਿਆ, 8-9 ਕਿਲੋ ਬੋਲਾ ਆਊਗਾ।
ਠੀਕ ਹੈ ਵੀਰੇ,
ਤੇ ਇੱਕ ਥਾਂ 'ਚ 10 ਧਾਰਾਂ ਹੀ ਆਉਂਦੀਆਂ ਮਗਰਲੇ 'ਚੋਂ, ਤੇ ਦੱਸ ਕੇ ਦੇਣੀ ਆ, ਮੁੱਲ ਰਾ ਜਾਇਜ਼ ਆ।
ਠੀਕ ਆ। ਅੱਛਾ ਜੀ, ਲਓ ਜੀ, ਮੁੱਲ ਬਿਲਕੁਲ ਜਾਇਜ਼ ਵਾਜਬ।
ਹਾਂ
ਬਾਕੀ ਵੈੜ ਮੇਰੇ ਵੀਰ ਚੈੱਕ ਕਰੋ, ਉੱਤੋਂ ਪਿੰਡੇ ਪੁੰਡੇ ਦੀ ਬਿਲਕੁਲ ਸਾਫ ਸੁਥਰੀ ਆ।
ਦੁੱਧ 14-15 ਕਿਲੋ ਦੁੱਧ ਦੇਈ ਜਾਣਾ ਨੇ।
ਹੁਣ ਇਸ ਵਕਤ ਕਿੰਨਾ, 10-12 ਕਿਲੋ,
ਨਹੀਂ ਨਹੀਂ ਭਾਈ 10 ਨਹੀਂ 9 ਕਿਲੋ ਬੋਲਾ, 9 ਮੰਨ ਲੈ 10 ਮੰਨ ਲੈ ਹੈਗਾ 10 ਕਿਲੋ ਹੀ ਆ।
9 ਕਿਲੋ ਬੋਲਾ ਜਿਹੜਾ ਸਹੀ ਹੈ ਨਾ। ਠੀਕ ਆ।
ਹਾਂ
ਤੇ ਵੀਰੇ ਥਣਾਂ ਦੀ ਚਵਾਈ ਬਾਰੇ ਜ਼ਰੂਰ ਦੱਸ।
ਪੂਰੀ ਇੱਕ ਨੰਬਰ
ਹਾਂ ਬਾਤ ਘੱਟ ਤੇ ਨਹੀਂ ਕੀ ਕੋਈ?
ਭਾਜੀ ਇੱਕ ਥਾਂ 'ਚ ਮੈਂ ਤੁਹਾਨੂੰ ਦੱਸਣਾ 10 ਧਾਰਾਂ ਹੀ ਆਉਂਦੀਆਂ।
10 ਧਾਰਾਂ।
ਉਹ ਆਹ ਕਿਹੜਾ ਗਾਰਡ ਦਾ ਥਾਂ ਨਹੀਂ ਪਰਲੀ ਬਹਿਣੀ ਵਾਲਾ, ਇੱਧਰ ਵੇਖਿਓ, ਉਹ ਪਰਲੀ ਸਾਈਡ ਵਾਲੇ ਨਹੀਂ ਆ, ਬਰਾਬਰ ਆ ਥਾਣਾ ਤੇ ਪਰ 10 ਧਾਰਾਂ ਆਉਂਦੀਆਂ, ਝੂਠ ਨਹੀਂ ਮਾਰਨਾ।
ਵਿਖਾ ਦੇ ਮੇਰਾ ਇੱਕ ਬਹਿਣੀ ਵਾਲਾ ਜਿਹੜਾ ਅਗਲਾ ਥਾਣਾ, ਅਗਲਾ ਥਾਣਾ। ਹਾਂ, ਠੀਕ ਹੈ ਵੀਰੇ, ਵੀ 10 ਹੀ ਆਉਂਦੀਆਂ ਸਾਰੀਆਂ।
10 ਆਉਂਦੀਆਂ ਉਤਰਾ ਬੈਡ 50,000 ਦੀ ਮੈਂ ਆਪ ਭਾਜੀ ਲਈ, ਹੁਣ ਦੇਣੀ ਘਾਟੇ ਵਾਧੇ ਨਾਲ।
ਬਿਲਕੁਲ ਬਿਲਕੁਲ। ਇਹ ਲਈ ਦੋਸਤੋ ਹੀਰੇ ਨੇ ਮਹਿੰਗੀ ਸੀਗੀ, ਜਿੱਦਣ ਸੂਈ ਹੈ ਤਕਰੀਬਨ ਪਰਸੋਂ ਚੌਥ ਵੀ ਆਪਾਂ ਤੁਹਾਨੂੰ ਦਿਖਾਈ ਸੀਗੀ, ਪਰ ਅੱਜ ਬਿਲਕੁਲ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ।
ਬੜੀ ਮਹਿੰਗੀ
ਇਹੋ ਚੀਜ਼ਾਂ ਕਸਰਾਂ ਮਾਰ ਜਾਂਦੀਆਂ ਵਪਾਰੀ ਵੀਰ ਨੂੰ, ਬਾਕੀ ਇਹ ਨਹੀਂ ਪਤਾ ਲੱਗਦਾ। ਠੀਕ ਹੈ ਜੀ, ਸੋ ਕਿਸਮਤ ਦੇ ਵਾਧੇ ਘਾਟੇ ਆ।
ਭਾਜੀ, ਉਹ ਤਰ੍ਹਾਂ ਕੋਈ ਚੱਕਰ ਨਹੀਂ ਆ, ਅਗਲੇ ਸੂਏ ਨੂੰ ਭਾਵੇਂ ਚੱਲ ਪਏ ਪੂਰਾ ਤੇ ਕੋਈ ਨਾੜ ਨਹੀਂ, ਕੋਈ ਉਹੋ ਜਿਹੀ ਨਹੀਂ ਹੈਗੀ ਗੱਲ।
ਆਹ ਮਤਲਬ ਕੋਈ ਪੂਰਾ ਨਾੜ ਗੰਢ ਗਿਲਟੀ ਨਹੀਂ ਹੈਗੀ ਕਿ ਥਣ ਸਾਫ਼ ਆ ਬਿਲਕੁਲ। ਇੱਧਰ ਜਿਹੜਾ ਦੋਸਤੋ ਇੱਕ ਬਹਿਣੀ ਵਾਲਾ ਵੇਖੋ ਜੀ, ਅਗਲਾ ਥਣ, ਠੀਕ ਆ।
ਥਣ ਸਾਫ ਆ। ਦੁੱਧ ਭਾਜੀ ਪਹਿਲੇ ਸੂਏ ਦੇ 14 ਕਿਲੋ ਕੱਢਿਆ।
ਆਹ ਜਿਹੜਾ ਇੱਕ ਬਹਿਣੀ ਵਾਲਾ ਅਗਲਾ ਥਾਣਾ, ਠੀਕ ਆ, ਇਹ ਥਾਣਾ 10 ਕੁ ਧਾਰਾਂ ਆਉਂਦੀਆਂ ਨੇ ਤੇ ਮਗਰ ਇਹਦੇ ਬੱਚਾ ਆ ਗਿਆ ਹਨਾ, ਮੇਲ ਕਾਫ ਆ।
ਹਾਂ, ਅਗਲਾ ਥਣ ਆ। ਹਾਂਜੀ ਹਾਂਜੀ, 10 ਧਾਰਾਂ ਹੀ। ਹਾਂਜੀ ਹਾਂਜੀ।
ਹੀਰੇ ਮੁੱਲ ਡਿਮਾਂਡ ਕੀ ਰਹੂ ਵੀਰੇ?
ਮੁੱਲ ਭਾਜੀ 40,000 ਕਰਦੇ, 37,000 ਦੀ ਦੇ ਦੇਣੀ, ਉਹ ਪੈਣ ਘਾਟਾ ਹੀ ਦਿਆ।
50 50 ਦੀ ਆਈ ਸੀ ਹੈ।
ਆਈ 50 ਦੀ ਸੀ।
ਹਾਂ, ਇਹ ਹੁਣ ਕਸਰ ਲੱਗਦੀ ਹੈ ਫਿਰ ਲਾਉਣੀ ਪੈਣੀ ਹਨਾ।
ਹਾਂ, ਤੇ ਦੇ ਦੇਣੀ ਆਪਾਂ 37,000 ਦੀ। ਉਹ ਲਾਉਣੀ ਪੈਣੀ ਆ।
ਹਾਂ
ਮੁੱਲ ਆਪਾਂ 62,000 ਦੀ ਦੇ ਦੇਣੀ, 16 ਕਿਲੋ ਬੋਲਾ।
ਹਾਂ
ਹੁਣ ਮੱਝ ਥੱਲੇ 9 ਲੀਟਰ ਦੁੱਧ, ਉਹ 72,000 ਦੀ ਆਪਾਂ ਦੇ ਦੇਣੀ ਆ।
ਹਾਂ,
ਉਹ ਆਪਾਂ 1,03,000 ਦੀ ਦੇ ਦੇਣੀ ਆ, 12 ਲੀਟਰ ਦੁੱਧ ਆ।
ਠੀਕ ਹੈ ਵੀਰੇ, ਠੀਕ ਆ ਹੀਰੇ।
ਉਹ ਪੰਜਾਂ ਦਿਨਾਂ ਦੀ ਸੂਈ ਆ।
ਹਾਂ
ਮੁੱਲ ਅੱਜ ਜਾਇਜ਼ ਰੱਖੇ ਪੂਰੇ।
ਹੀਰੇ, ਜਿਹੜੀ ਢੇਲੀ ਵਿਖਾਈ ਆ ਮੱਝ, ਇੱਕ ਵਾਰੀ ਫਿਰ ਤੋਰ ਇਹਨੂੰ।
ਇੱਧਰ ਵੇਖਿਓ ਭਾਜੀ।
ਹਾਂ ਲਓ ਵੀ ਢੇਲੀ ਮੱਝ ਇੱਕ ਵਾਰੀ ਤੁਹਾਨੂੰ ਫਿਰ ਦਿਖਾ ਰਿਹਾ, ਮੇਰਾ ਵੀਰ ਤਸੱਲੀ ਨਾਲ ਦੇਖ ਲਿਆ ਜੇ, ਚੰਗੇ ਜਾਨਵਰ ਆ, ਐਨੀਮਲ ਜਿੱਥੋਂ ਵੀ ਤੁਹਾਨੂੰ ਮਿਲਦਾ ਚੰਗਾ ਪਸ਼ੂ ਖਰੀਦੋ, ਠੀਕ ਆ।
ਹਾਂਜੀ, ਆਹ ਵੇਖਿਓ ਬੋਲੀ ਭਾਜੀ, ਇੱਧਰ ਵੇਖ,
ਢੇਲੀ ਆ, ਨੀਲੀ ਆ, ਬੱਲਾ ਮੱਥਾ, ਮਗਰਲੇ ਖੁਰ ਪੈਰ ਤੋਂ ਪਿਆ ਤੇ 12 ਕਿਲੋ ਮੇਰੇ ਵੀਰ ਕੋਈ ਗੱਲਾਂ ਦਾ ਨਹੀਂਗਾ, ਬੇਸ਼ੱਕ ਤਸੱਲੀ ਕਰਕੇ ਖਰੀਦੋ।
ਮਿੰਤੀ ਵਾਲਾ, ਮਿੰਤੀ ਵਾਲਾ ਭਾਜੀ, ਮਿੰਤੀ ਵਾਲਾ।
ਵੀਰੇ 12 ਕਿਲੋ ਤੋਂ ਦੁੱਧ ਘਟ ਗਿਆ ਫਿਰ ਮੱਝ ਨਹੀਂ ਲੈਣੀ ਕਿਸੇ ਨੇ।
ਮੈਂ ਨਾ ਆਪਣੇ ਰਾਤ ਰਵੇ, ਰਾਤ ਰਹੇ ਵਾ, ਇੱਕ ਉਹੀ ਰੋਟੀ ਅਸੀਂ ਖਾਵਾਂ, ਉਹੀ ਉਹਨੂੰ ਖਵਾ ਦਾਂਗੇ ਵੀਰ ਨੂੰ।
ਆਹੋ ਬਸ ਬਸ ਕਰੋ ਚੈੱਕ, ਠੀਕ ਆ ਜੀ।
ਇੱਧਰ
ਮਤਲਬ ਇਉਂ ਆ ਵੀ ਜਿੰਨਾ ਰੇਟ ਮੰਗਿਆ ਹੀਰੇ ਨੇ ਵੀ 12 ਕਿਲੋ ਦੇ ਪੈਸੇ ਲੈਣੇ ਆ ਤੇ 12 ਕਿਲੋ ਚੋ ਕੇ ਬੇਸ਼ੱਕ ਖੜੋ, ਪੋਲੀ ਆ ਨਾ ਬਰਾਬਰ ਉਹਦੀ।
ਮੈਂ ਨਾ ਚਵਾਈ ਇੱਕ ਨੰਬਰ ਹੋਊਗੀ।
ਹਾਂ
ਚਵਾਈ ਦੀ ਮਾੜੀ ਹੋਵੇ ਤਾਂ ਤੁਹਾਨੂੰ ਬੇਸ਼ੱਕ ਆਖੇ, ਇੰਨੀ ਚਵਾਈ ਲੱਗੀ ਆ।
ਹਾਂ, ਹੂੰ
ਚਵਾਈ ਐ ਨਿੱਗਰ ਚਵਾਈ ਭੋਲੀ।
ਹੂੰ,
ਇਹ ਭਾਜੀ ਇੱਕ 7 ਵਜੇ ਚੋਈ ਭਾਜੀ ਸਵੇਰੇ, 6:30 ਵੱਜ ਹੀ ਜਾਂਦੇ ਆ।
ਠੀਕ ਆ ਜੀ, ਠੀਕ ਆ, ਕੋਈ ਨਹੀਂ ਕੋਈ ਨਹੀਂ।
ਆ ਡਰਦੀ ਆ ਥੋੜਾ ਜਿਹਾ। ਹਾਂ, ਇਧਰ ਭਾਜੀ ਕੱਟੀ।
ਲਓ ਜੀ,
ਹਾਂ, ਪੰਜਾਂ ਦਿਨਾਂ ਦੀ ਸੂਈ ਆ ਭਾਜੀ, ਦੁੱਧ ਦੇ ਜੂ 14 ਕਿਲੋ। ਐ ਲੱਗਦਾ ਮਾਣ ਆ ਮੱਝ ਦੇ, ਪੂਰਾ ਮਾਣ ਆ।
ਲਓ ਜੀ, ਚਲੋ ਮਗਰ ਕੱਟੀ ਆ, ਪਲੱਸ ਪੁਆਇੰਟ ਆ, ਚਲੋ ਮਗਰ ਬੱਚਾ ਕੱਟੀ ਇਹਦੇ।
ਹਾਂ ਭਾਜੀ, ਉਹ ਵੀ ਵਗਾ ਦਿਓ, ਆਪਾਂ ਅੱਜ 62,000 ਦੀ ਦੇ ਦੇਣੀ ਆ, 2 ਮਹੀਨੇ ਖੜਦੀ ਆ।
ਹਾਂਜੀ
ਉਹ ਕਿਹੜੀ ਪਰਲੇ ਬੰਨੇ ਆ, ਉਹ ਬਾਹਰ ਦੀ ਦੇ ਦੇਣੀ, ਇਹ 1,03,000 ਦੀ ਦੇ ਦੇਣੀ ਆਪਾਂ।
ਹਾਂਜੀ,
ਹਾਂਜੀ
ਓਕੇ ਹੀਰੇ ਵੀਰੇ, ਇਹ ਤਾਂ ਹੋ ਗਿਆ ਅੱਜ ਆਪਣੇ ਕੋਲ ਐਨੀਮਲ।
ਹਾਂਜੀ ਜੀ, ਉਹ ਝੋਟੀ ਵਗਾ ਦਿਓ, ਤੀਜੇ ਸੂਏ ਸੂਣੀ ਆ।
ਹਾਂ
ਕੋਈ ਵੀਰ ਘੱਟ ਪੈਸੇ ਲਾਉਣ ਵਾਲੇ ਹੁੰਦੇ, ਮਾਤੜ ਬੰਦਾ ਹੋ ਜਾਂਦਾ ਤੇ ਕੋਈ ਸਾਂਭਣ ਵਾਲਾ 2 ਮਹੀਨੇ ਸਾਂਭ ਲਵੇ ਤਾਂ 80-85 ਹਜ਼ਾਰ ਰੁਪਏ ਦੀ ਮੱਝ ਤਿਆਰ ਹੋਈ ਹੈਗੀ ਭਾਜੀ।
ਹਾਂਜੀ, 8 ਮਹੀਨੇ ਗੱਭਣਾ ਕਰਮ ਵਾਲੀ। ਹਾਂ
ਇੱਧਰ ਵੇਖੋ, ਚੈੱਕ ਆਪਾਂ ਆਪਦੇ ਘਰੇ ਕਰਾਈ ਆ, ਫੇਰ ਕਰਾ ਲੇ ਭਾਵੇਂ।
ਸਹੀ ਹੈ ਜੀ।
ਹਾਂ, ਫੇਰ ਕਰਾ ਲੇ, ਕੋਈ ਚੱਕਰ ਨਹੀਂ ਆ।
ਲਓ ਜੀ ਥਣ ਵਿਖਾ ਦਈਏ ਤੁਹਾਨੂੰ ਆਪਾਂ ਇਧਰੋਂ।
ਆਪ
ਆਹ ਵੇਖੋ,
ਨਾੜਾਂ ਕੱਲੀਆਂ ਕੱਲੀਆਂ ਦੀਦੀਆਂ ਭਾਜੀ ਇਹਦੀਆਂ, ਥਣਾਂ ਦੀ ਇਹਦੀ ਪੱਧਰੀ ਚੱਡੇ ਦੀ।
ਆਹ ਦੇਖੋ। ਹਾਂ
ਇਹ ਬਾਹਰ ਦੀ ਆਪਾਂ ਦੇ ਦੇਣੀ ਆ।
ਆ ਦੇਖੋ, ਠੀਕ ਆ ਜੀ। ਸੋ 62,000 ਦੀ ਮਿਲ ਜੂਗੀ, 2 ਮਹੀਨੇ ਸਾਂਭਣ ਦੀ ਲੋੜ ਆ, ਠੀਕ ਆ।
ਹਾਂਜੀ ਹਾਂਜੀ।
ਸੋ 8 ਮਹੀਨੇ ਦੀ ਗੱਭਣ ਜਿਹੜੀ ਇਹ ਮੱਝ ਦਿਖਾ ਰਹੇ ਆ।
ਜਿਹੜੀ ਆਪਾਂ ਵੀਡੀਓ ਨਹੀਂ ਹੈਗੇ ਭਾਈ ਪਹਿਲਣ ਝੋਟੀ, ਉਹਦੇ ਵਿੱਚ ਉਹਨਾਂ ਪਾਤੀ, ਆਂਦੇ ਨਹੀਂ ਸਾਡਾ ਦੱਸਾਂ ਬਾਈ ਡੰਗਰ ਨਹੀਂ ਬਾਈ ਦੇ ਵਿੱਚ ਇਹ ਪਾ ਦੇਣੀ ਅਸੀਂ।
ਹਾਂ।
ਮੈਂ ਚੱਲ ਪਾ ਦੋ, ਅਸੀਂ ਵੇਚ ਦਾਂਗੇ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਵੀਰੇ, ਇੱਕ ਸੰਪਰਕ ਨੰਬਰ ਆਪਣੇ ਬੋਲ ਦਿਓ ਵੀਰੇ।
9501344113।
ਠੀਕ ਹੈ ਭਰਾ।
ਹਾਂਜੀ ਹਾਂਜੀ।
ਲਓ ਵੀ ਹੋਰ ਹਨੇਰਾ ਗਿਆ, ਬਾਕੀ ਮੇਰਾ ਭਰਾ।
ਜੀ ਆਇਆਂ ਨੂੰ ਭਾਜੀ, ਇੱਕ ਗੱਲ ਕਹਿਣਾ, ਕੋਈ ਦੂਰੋਂ ਆਉਂਦਾ ਭਾਜੀ ਤੇ ਦੁੱਧ ਦਾ ਤਸੱਲੀ ਕਰਨਾ ਚਾਹੁੰਦਾ, ਰਾਤ ਰਵੇ, ਰਾਤ ਚੋਏ, ਆਪੇ ਅਸੀਂ ਮਿੰਤੀ ਕਰੇ, ਦਿਨੇ ਫੇਰ ਚੋਵੇ।
ਹਾਂ। ਹਾਂ।
ਮਾੜੀ ਝੰਡੀ ਪਤਾ ਲੱਗ ਹੀ ਜਾਂਦਾ ਡੰਗਰ ਦਾ।
ਠੀਕ ਹੈ ਵੀਰੇ। ਪਤਾ ਲੱਗ ਜਾਂਦਾ ਵੀਰੇ, ਦੋ ਚਵਾਈਆਂ ਚ ਤਾਂ ਪੂਰਾ ਨਿਚੋੜ ਨਿਕਲ ਆਉਂਦਾ।
ਹਾਂਜੀ, ਆਪਾਂ ਡੰਗਰਾਂ ਦੇ ਮੁੱਲ ਰੱਖੇ ਭਾਜੀ ਬਹੁਤ ਜਾਇਜ਼ ਅੱਜ, ਪੂਰੇ ਜਾਇਜ਼ ਆ।
ਹਾਂ,
16 ਕਿਲੋ ਬੋਲਾ ਆ ਵੈੜ ਥੱਲੇ, 16 ਕਿਲੋ ਬੋਲਾ ਇਧਰ।
ਠੀਕ ਹੈ ਵੀਰੇ।
ਹਾਂ, ਇਹ ਆਪਾਂ 62,000 ਦੀ ਦੇ ਦੇਣੀ।
ਲਓ ਜੀ, 62,000 ਦੀ ਮਿਲ ਜੂਗੀ। ਸੋ ਬਾਕੀ ਪੂਰੀ ਡਿਟੇਲ ਤੁਹਾਨੂੰ ਮਿਲ ਹੀ ਗਈ ਹੈ।
ਹਾਂ, ਤਾਂ ਆ ਵੇਖ ਆ ਹੁਣ ਘਾਟਾ ਪੈ ਜਾਂਦੇ ਆ, ਝੂਠ ਮਾਰਦਾ ਰੋ ਰਾਤ ਦਾ ਵੇਲਾ। ਆ ਆਪਾਂ 37,000 ਦੀ ਦੇ ਦੇਣੀ।
ਠੀਕ ਹੈ ਵੀਰੇ।
ਹਾਂ
ਸੋ ਦੋਸਤੋ, ਬਿਲਕੁਲ ਜੈਨੂਅਨ ਜਾਇਜ਼ ਮੁੱਲ ਆ, ਆਣ ਕੇ ਮੇਰਾ ਭਰਾ ਇੱਥੇ ਤਸੱਲੀ ਕਰ ਲਿਆ ਜੇ।
ਹਾਂ,
ਮਾਲ ਸਾਫ ਸੁਥਰਾ ਸਾਰਾ, ਬਾਕੀ ਪਸ਼ੂ ਆਉਂਦੇ ਰਹਿੰਦੇ ਆ ਰੂਟੀਨ ਦੇ ਵਿੱਚ।
ਜੀ ਆਇਆਂ ਨੂੰ ਭਾਜੀ, ਕਿਹੜਾ ਆਵੇ ਜੀ ਆਇਆਂ ਨੂੰ।
ਓਕੇ ਵੀਰੇ, ਠੀਕ ਆ।
ਹਾਂਜੀ ਹਾਂਜੀ।
ਸੋ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।